ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਠੀਕ ਠਾਕ ਸਾਰੇ? ਘੈਂਟ ਹੀ ਹੋਣਗੇ ਸਾਰੇ ਵੀਰ। ਤੇ ਪਿੰਡ ਰਸੂਲਪੁਰ ਤੇ ਨੇੜੇ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਸਾਹਮਣੇ ਤੁਸੀਂ ਗਾਂ ਵੇਖੋ, ਕਿੱਡੀ ਸੋਹਣੀ ਨਜ਼ਰ ਆ ਰਹੀ ਆ ਕੈਮਰੇ ਦੇ ਵਿੱਚ, ਹੈਂ। ਤੇ ਗਾਂ ਬਹੁਤ ਵਧੀਆ ਸੀ ਤੇ ਰਿਪੀਟਰ ਹੀ ਕਾਫੀ ਟਾਈਮ ਤੋਂ, ਇਹ ਵੀ ਵਿਚਾਰੀ ਕਾਫੀ ਵਾਰੀ ਬਣੀ ਬੁਣੀ ਸੀ। ਤੇ ਹੁਣ ਆਪਾਂ ਚੈੱਕ ਪਾਸ ਕਰਤੀ ਹੈ 2.5 ਮਹੀਨਿਆਂ ਦੀ। ਕਾਫੀ ਵਾਰੀ ਵੱਛੇ ਵੁੱਛੇ ਕੋਲ ਵੀ ਬਣੀ ਸੀ ਇਹ। ਤੇ ਚਲੋ ਆਪਾਂ ਕੁਝ ਨਹੀਂ ਕੀਤਾ ਇਹਨੂੰ, ਨਾ ਕੋਈ ਪਾਊਡਰ, ਨਾ ਕੋਈ ਦਵਾਈ, ਸਿੱਧੇ ਟੀਕੇ ਭਰੇ ਨੇ। ਤੇ ਚਲੋ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਗੱਭਣ ਹੈ ਅੱਜ ਦੀ ਡੇਟ 'ਚ ਵੀ। ਤੇ ਬਹੁਤ ਵਧੀਆ ਵਾ, ਚਲੋ ਉਹਦੀ ਮਿਹਰ ਹੋਣੀ ਚਾਹੀਦੀ ਹੈ ਸੱਚੇ ਪਾਤਸ਼ਾਹ ਦੀ, ਹਨਾ। ਬਾਕੀ ਭਾਜੀ ਹੋਣੀ ਵੀ ਦੱਸ ਦੇਣਗੇ ਇਹਦੇ ਬਾਰੇ ਜੋ ਵੀ ਆ ਗੱਲਬਾਤ, ਪੁੱਛਦੇ ਉਹਨਾਂ ਨੂੰ। ਇੱਧਰ ਹੋ ਜਾਓ ਮਾੜਾ ਜਿਹਾ, ਵੀਰਾਂ ਦੀ ਆ ਜਾਣੀ ਵਿੱਚ। ਇੱਧਰ ਆ ਜਾਓ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ, ਹੋਰ
ਹੋਰ ਸੁਣਾਓ? ਵਧੀਆ ਵਧੀਆ, ਕਿਰਪਾ ਤੁਹਾਡੀ ਜੀ। ਇਹ ਭਾਜੀ ਗਾਂ ਆਪਣੀ ਹਨਾ, ਇਹਨੂੰ ਕਾਫੀ ਵਾਰੀ ਇਹ ਬਣੀ ਬੁਣੀ ਪਹਿਲਾਂ ਵੀ ਹਨਾ।
ਹਾਂਜੀ, ਹਾਂਜੀ।
ਕਿੰਨੀ ਵਾਰੀ, ਪਹਿਲਾਂ ਤੇ ਇਹ ਦੱਸ ਦਿਓ ਕਿ ਸਾਲ ਕੇ ਡੇਢ ਸਾਲ ਹੋ ਗਿਆ ਇਹਨੂੰ?
ਇਹਨੂੰ ਡੇਢ ਸਾਲ ਬਣੀ ਨੂੰ ਹੋ ਗਿਆ ਇਹ। ਪਹਿਲਾਂ ਵੀ ਆਪਾਂ 70,000 ਦੀ ਲਈ ਸੀ।
70,000 ਦੀ ਲਈ, ਹਾਂਜੀ, ਦੱਸੋ ਤੁਸੀਂ।
ਤੇ ਤਿੰਨ ਚਾਰ ਵਾਰੀ ਖਾਲੀ ਨਿਕਲੀ ਆ।
ਅੱਛਾ ਜੀ।
ਇਹ ਹੁਣ ਤੁਸੀਂ ਟੀਕਾ ਭਰਿਆ ਤੇ ਹੁਣ ਬਾਬੇ ਦੀ ਕਿਰਪਾ ਹੋਈ ਆ।
ਤੇ ਆਪਾਂ ਮਤਲਬ ਕੋਈ ਦਵਾਈ ਨਹੀਂ ਭਰੀ ਆਪਾਂ, ਨਾ ਕੋਈ ਇਹਨੂੰ ਪਾਊਡਰ ਦਿੱਤਾ, ਸਿੱਧੇ ਟੀਕੇ ਭਰੇ ਆ ਹਨਾ।
ਹਾਂਜੀ, ਹਾਂਜੀ।
ਤੇ ਗੱਭਣ ਹੋ ਗਈ ਅੱਜ, ਠੀਕ ਹੈ ਨਾ?
ਹਾਂਜੀ।
ਤੇ ਕਿਵੇਂ ਹੋਰ ਗੱਲਬਾਤ ਕਰਨੀ ਚਾਹੁੰਦੇ?
ਬਹੁਤ ਸੋਹਣਾ।
ਕੰਮ ਕਾਰ ਕਿਵੇਂ?
ਕੰਮ ਕਾਰ ਵਧੀਆ। ਚਲੋ ਜਿੰਨੇ ਵੀ ਤੁਸੀਂ ਅੱਗੇ ਡੰਗਰ
ਅੱਗੇ ਵੀ ਆਪਣੇ ਜਾਨਵਰਾਂ ਨੂੰ ਟੀਕੇ ਲੱਗੇ, ਪਹਿਲਾਂ ਵੀ ਇੱਕ ਰਿਪੀਟਰ ਆਪਾਂ ਪਾਸ ਕੀਤੀ ਸੀ ਤੁਹਾਡੀ, ਹਨਾ?
ਹਾਂ, ਉਹ ਗਾਈ।
ਉਹ ਤੇ ਹੁਣ ਕਿੰਨਾ ਟਾਈਮ ਜਾਣ ਡਿਆ ਉਹਨੂੰ?
ਉਹ ਹੁਣ ਬਸ ਤਿਆਰ ਹੈ, ਕੋਈ 5-7 ਦਿਨਾਂ 'ਚ ਸੂਣ ਵਾਲੀ ਹੈ।
ਅੱਛਾ, 5-7 ਦਿਨਾਂ 'ਚ ਸੂ ਪੈਣੀ ਆ।
ਹਾਂਜੀ, ਹਾਂਜੀ।
ਉਹ ਵੀ ਖਰਾਬ ਕਰਦੀ ਭਾਜੀ ਹੁਣਾਂ ਦੀ, ਉਹ ਵੀ ਆਪਾਂ ਪਾਸ ਕੀਤੀ ਸੀ। ਤੇ ਇਹ ਵੀ ਰਿਪੀਟਰ ਸੀ। ਤੇ ਇਹਨਾਂ ਦਵਾਈ ਦਵੂਈ ਵੀ ਫਿਰ ਤੋਂ ਪਹਿਲਾਂ ਇੱਕ ਦੋ ਵਾਰੀ ਭਰਾਈ ਭਰੂਈ ਸੀ ਤੇ ਵੱਛੇ ਵੁੱਛੇ ਕੋਲ ਵੀ ਬਣਾਈ ਸੀ ਨਾ ਭਾਜੀ?
ਹਾਂ, ਵੱਛੇ।
ਇੱਕ ਦੋ ਵਾਰੀ ਵੱਛੇ ਕੋਲ। ਤੇ ਟੀਕੇ ਟੂਕੇ ਵੀ ਇਹਨਾਂ ਨੇ ਲਵਾਏ ਸੀ ਪਹਿਲਾਂ। ਤੇ ਚਲੋ ਅੱਜ ਉਹਦੀ ਮਿਹਰ ਦੇ ਨਾਲ ਗੱਭਣ ਆ। ਸਹੀ ਗੱਲ ਹੈ ਭਾਜੀ?
ਨਹੀਂ ਨਹੀਂ, ਬਹੁਤ ਬਹੁਤ ਵਧੀਆ। ਤੁਹਾਨੂੰ ਵੀ ਨਾਲ ਚਲੋ ਵਧਾਈ, ਡਾਕਟਰ ਵੀ ਬਣਦੀ ਵਧਾਈ, ਕਿਉਂਕਿ
ਨਹੀਂ, ਵਧਾਈ ਚਲੋ ਉਹਦੀ ਮਿਹਰ ਚਾਹੀਦੀ ਹੈ ਸੱਚੇ ਪਾਤਸ਼ਾਹ ਦੀ।
ਬਾਕੀ ਪਤਾ ਪੈਸੇ ਵੀ ਖਰਚ ਹੁੰਦੇ ਨੇ, ਜੋ ਮਰਜ਼ੀ ਇੰਨੀ ਰਕਮ ਖਰਚੀ ਹੈ, ਡੰਗਰ ਜਿਹੜਾ ਟਿਕ ਜਾਏ ਤੇ ਸਾਨੂੰ ਵੀ ਖੁਸ਼ੀ ਹੁੰਦੀ, ਬਹੁਤ ਵਧੀਆ।
ਤੇ ਭਾਜੀ ਪੈਸਿਆਂ ਵੱਲੋਂ ਵੀ ਦੱਸ ਦਿਓ ਕਿੱਦਾਂ ਆਪਣਾ ਕੰਮ ਜੋ ਸਿਸਟਮ ਹੈ।
ਹਾਂ, ਨਹੀਂ ਨਹੀਂ, ਨਹੀਂ ਨਹੀਂ, ਸੇਵਾ ਹੀ ਹੈ ਤੁਹਾਡੀ।
ਇੱਕ ਨਾਰਮਲ ਤਰੀਕੇ ਨਾਲ ਚੱਲੀਦਾ ਨਾ। ਹਨਾ?
ਹਾਂ ਹਾਂ।
ਦੱਸਿਓ ਗੱਲਬਾਤ ਜਰਾ, ਵੇਖਣ ਵਾਲਿਆਂ ਨੂੰ ਪਤਾ ਲੱਗੇ।
ਡਾਕਟਰ ਪੈਸੇ ਲੈਂਦੇ ਆ, ਇਹਨਾਂ ਦੀ ਸੇਵਾ ਹੀ ਹੈ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਗਾਈ ਸਾਡੀ ਫੇਰ ਜਿਹੜੀ ਆ ਕੋਈ ਰੁਪਈਆ 70-80 ਹਜ਼ਾਰ ਦੀ ਬਣ ਗਈ ਆ।
ਬਣ ਗਈ, ਰਕਮ ਬਣ ਗਈ, ਕਿਉਂਕਿ ਜੇ ਇਹ ਨਾ ਬਣਦੀ ਤੇ ਜੇ ਨਾ ਬਣਦੀ, ਨਾ ਇਹਨੂੰ ਬਣਾਉਂਦੇ ਆਪਾਂ, ਤੇ ਇਹ ਫਿਰ ਗਾਂਹ ਤੁਹਾਨੂੰ ਪਤਾ ਹੀ ਆ, ਧੱਕੇ ਧੁੱਕੇ ਖਾਂਦਾ ਜਾਨਵਰ, ਫਾਇਦਾ ਕੋਈ ਨਹੀਂ। ਜਾਨਵਰ ਭਾਜੀ ਬਣਦੇ ਹੀ ਚੰਗੇ ਲੱਗਦੇ ਆ ਕਿ ਨਹੀਂ ਲੱਗਦੇ?
ਨਹੀਂ ਨਹੀਂ, ਇਹ ਤੇ ਹੈ ਹੀ ਹੈ ਜੀ, ਉਸ ਤਰ੍ਹਾਂ ਫਿਰ ਪੱਲੇ ਕੀ ਪੈਂਦਾ, ਕੱਖ ਨਹੀਂ।
ਤੇ ਨਾ ਆਪਾਂ ਕੋਈ ਪਾਊਡਰ ਚਾਰਿਆ ਵਾ, ਮੈਂ ਫੇਰ ਦੱਸ ਦੇਣਾ, ਨਾ ਕੋਈ ਦਵਾਈ ਭਰੀ, ਸਿੱਧੇ ਹੀ ਟੀਕੇ ਭਰੇ ਨੇ ਤੇ ਅੱਜ ਆਪਾਂ ਗਾਂ ਗੱਭਣ ਕਰਤੀ। ਇਹਦੇ ਪਿੱਛੇ ਮਤਲਬ ਆਪਾਂ ਕਿਰਪਾ ਹੀ ਕਵਾਂਗੇ, ਹੋਰ ਆਪਾਂ ਕੀ ਕਹਿਣਾ ਉਹਦੀ, ਹਨਾ?
ਚਲੋ ਕਿਰਪਾ ਵੀ ਹੁੰਦੀ ਨਾਲੇ ਚਲੋ ਬੰਦੇ ਦਾ ਆਪਣਾ ਸਭ ਕੁਝ ਹੁੰਦਾ ਵਾ, ਜੇ ਬੰਦੇ ਦੀ ਨੀਅਤ ਚੰਗੀ, ਸਾਰੇ ਕੰਮ ਹੀ ਚੰਗੇ ਹੁੰਦੇ ਆ।
ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ, ਦਿਲ ਸੋਚ ਸਹੀ ਹੋਵੇ ਤਾਂ ਰੱਬ ਆਪਣਾ ਆਪਣੇ ਨਾਲ ਹੁੰਦਾ ਵਾ। ਤੇ ਬਾਕੀ ਤੁਸੀਂ ਸੁਣੀ ਆ ਭਾਜੀ ਹੋਣਾਂ ਦੀ ਵੀ ਗੱਲਬਾਤ। ਚਲੋ ਠੀਕ ਹੈ ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਜਿੰਨੀ ਵੀ ਗੱਲ ਕੀਤੀ ਹੈ ਤੁਸੀਂ।
ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਕੰਮ ਕਾਰ ਓਕੇ ਆ ਨਾ ਆਪਣਾ?
Okay, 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 okay.
Okay ਜੀ। ਬਾਕੀ ਸੁਣ ਲਈ ਆ ਤੁਸੀਂ ਭਾਜੀ ਹੋਣਾਂ ਦੀ ਵੀ ਗੱਲਬਾਤ, ਹਨਾ? ਤੇ ਮੇਰੇ ਭਰਾ ਲਾਈਕ ਲੂਈਕ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ, ਕਿਉਂਕਿ ਆਪਾਂ ਬੰਦੇ ਆ ਕਰਕੇ ਦਿਖਾਉਣ ਵਾਲੇ ਵੀਰ, ਠੀਕ ਹੈ ਨਾ? ਕਰਕੇ ਦਿਖਾਉਣਾ ਸਾਡਾ ਕੰਮ ਆ। ਸਾਡਾ ਕੰਮ ਨੰਬਰ ਦੇਣਾ ਨਹੀਂ ਸਕਰੀਨ ਦੇ ਉੱਪਰ, ਸਾਡਾ ਕੰਮ ਮਸ਼ਹੂਰੀ ਕਰਨਾ ਨਹੀਂ ਕਿਸੇ ਚੀਜ਼ ਦੀ। ਸਿਰਫ ਕਰਕੇ ਦਿਖਾਉਣ ਲਈ ਆਪਾਂ ਆਏ ਆ, ਕਰਕੇ ਦਿਖਾ ਰਹੇ ਆ ਤੁਹਾਨੂੰ। ਤੇ ਸਾਹਮਣੇ ਗੱਲਬਾਤ ਵੀ ਆਪਾਂ ਰਿਕਾਰਡ ਕੀਤੀ, ਭਾਜੀ ਨੂੰ ਵੀ ਲਿਆਂਦਾ ਵਿੱਚ। ਹੋਰ ਦੱਸੋ ਤਾਂ ਆਪਾਂ ਕੀ ਕਰ ਸਕਦੇ ਹਾਂ ਤੁਹਾਡੇ ਲਈ? ਬਾਕੀ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਇੱਕ ਜ਼ਿੰਦਗੀ ਜਾਨ ਦਾ ਸਵਾਲ ਹੁੰਦਾ ਜਾਨਵਰ ਦੀ ਵੀ, ਤੇ ਜਾਨ ਬਚ ਜਾਂਦੀ ਆ। ਬਾਕੀ ਪਿੰਡ ਰਸੂਲਪੁਰ, ਨੇੜੇ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ ਮੇਰੇ ਭਰਾ ਸਾਰੇ, ਕਰਿਆ ਕਰੋ, ਠੀਕ ਹੈ ਨਾ? ਤੇ ਸ਼ੇਅਰ ਸ਼ੂਰ ਕਰ ਦਿਆ ਕਰੋ, ਕਿਉਂਕਿ ਯਾਰ ਬੜੇ ਬੜੇ ਭਾਜੀ ਦੁਖੀ ਲੋਕ ਬੈਠੇ ਇੱਥੇ, ਹਨਾ, ਉਹਨਾਂ ਦਾ ਹੌਸਲਾ ਬਣਦਾ ਹੈ ਵੀਡੀਓ ਦੇਖ ਕੇ, ਹਨਾ, ਕਿਉਂਕਿ ਬੜੇ ਅੱਕੇ ਲੋਕ।
ਗਰੀਬ ਦੀ ਪਰਚੀ ਚਲੋ।
ਚਲੋ ਆਪਾਂ ਤੁਹਾਡੇ ਲਾਗੇ ਆ, ਤੁਹਾਡੇ ਲਾਗੇ ਆ ਤੇ ਤੁਹਾਨੂੰ ਮਤਲਬ ਇਹ ਦੁੱਖ ਨਹੀਂ ਆਉਂਦਾ, ਇਹ ਮੁਸੀਬਤ ਨਹੀਂ ਆਉਂਦੀ, ਹਨਾ? ਤੇ ਕਈਆਂ ਤੋਂ ਜਿਨ੍ਹਾਂ ਤੋਂ ਆਪਾਂ ਦੂਰ ਆ ਤੇ ਉਹਨਾਂ ਦਾ ਹੌਸਲਾ ਬਣਦੀ ਹੈ ਵੀਡੀਓ। ਇਹ ਕਰਕੇ ਭਾਜੀ ਇੱਕ ਵਾਰੀ ਇੰਨਾ ਕਹਿ ਦਿਓ ਦੂਰੋਂ ਦੂਰੋਂ ਕਿ ਸ਼ੇਅਰ ਸਪੋਰਟ ਕਰ ਦਿਆ ਕਰਨ।
ਹਾਂ ਹਾਂ, ਨਹੀਂ ਨਹੀਂ, ਕਰਨਾ ਚਾਹੀਦਾ, ਕਿਉਂ ਜਿਹੜਾ ਬੰਦਾ ਚੰਗਾ ਉਹਨੂੰ ਸਪੋਰਟ ਕਰਨਾ ਚਾਹੀਦਾ।
ਜਿਹੜੀ ਰਿਐਲਿਟੀ ਹੈ ਉਹਨੂੰ ਸਪੋਰਟ ਕਰਨ, ਜਿਹੜੀ ਰੀਅਲ ਚੀਜ਼ ਹੈ ਉਹਨੂੰ ਸਪੋਰਟ ਕਰਨ।
ਨਹੀਂ ਨਹੀਂ, ਜ਼ਰੂਰ।
ਠੀਕ ਹੈ ਨਾ ਭਾਜੀ?
Okay, okay.
Okay, okay ਜੀ। ਬਾਕੀ ਆ ਜੇ ਕਰ ਦਿਓ ਸ਼ੇਅਰ ਤੇ ਕਮੈਂਟ ਕਮੁੰਟ ਕਰ ਦਿਓ ਮੇਰੇ ਭਰਾ ਸਾਰੇ। ਵੀਡੀਓ ਲੰਮੀ ਨਹੀਂ ਕਰਨੀ ਆਪਾਂ ਬਹੁਤੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।